ਦੋਸਤੋ, ਜਿਹੜੇ ਵੀ ਮੇਰੇ ਵੀਰ ਝੋਨਾ ਲਗਾ ਰਹੇ ਨੇ ਜਾਂ ਲਗਾਉਣਗੇ, ਉਹਨਾਂ ਦੇ ਲਈ ਇੱਕ ਸਲਾਹ ਦੇ ਦੇ ਰਿਹਾ ਭਰਾਵੋ ਕਿ ਜਿਹੜਾ ਝੋਨਾ ਹੈ ਉਹ ਇੱਕ ਇੰਚ ਤੋਂ ਡੂੰਘਾ ਨਾ ਲਵਾਇਓ, ਕਿਉਂਕਿ ਜਦੋਂ ਤੁਸੀਂ ਝੋਨਾ ਡੂੰਘਾ ਲੱਗ ਜਾਂਦਾ, ਕਿਉਂਕਿ ਪਿੰਡਾਂ ਵਾਲੀ ਲੇਬਰ ਝੋਨਾ ਥੋੜ੍ਹਾ ਡੂੰਘਾ ਲਾ ਦਿੰਦੀ ਹੈ, ਉਹਦੇ ਨਾਲ ਕੀ ਹੁੰਦਾ, ਫਿਰ ਤੁਹਾਡਾ ਝੋਨਾ ਜਿਹੜਾ ਉਹ ਖੜ੍ਹ ਜਾਂਦਾ, ਉਹਦੇ ਦੋ ਜੜ੍ਹਾਂ, ਕਈ ਵਾਰੀ ਤਿੰਨ ਜੜ੍ਹਾਂ ਵੀ ਹੋ ਜਾਂਦੀਆਂ ਨੇ। ਉਹ ਫਿਰ ਕੀ ਹੈ, ਉਹ ਝੋਨਾ ਪੰਦਰਾਂ ਵੀਹ ਦਿਨ ਤੁਹਾਡਾ ਲੇਟ ਹੋ ਜਾਂਦਾ ਦੂਜੇ ਝੋਨੇ ਦੇ ਮੁਤਾਬਕ। ਫਿਰ ਆਪਾਂ ਨੂੰ ਉਹਦੇ ਵਿੱਚ ਵੱਖਰੋ ਵੱਖਰੇ ਖਾਦਾਂ ਪਾਉਣੀਆਂ ਪੈਂਦੀਆਂ ਨੇ, ਫਿਰ ਉਹ ਜਾ ਕੇ ਝੋਨਾ ਚੱਲਦਾ। ਜਿ ਇਸ ਕਰਕੇ ਜਿਹੜੇ ਵੀ ਮੇਰੇ ਵੀਰ ਝੋਨਾ ਹੁਣ ਲਵਾ ਰਹੇ ਨੇ ਜਾਂ ਲਵਾਉਣਗੇ, ਉਹਨਾਂ ਨੂੰ ਇਹੀ ਸਲਾਹ ਹੈ ਕਿ ਝੋਨਾ ਜਿਹੜਾ ਉਹ ਜ਼ਿਆਦਾ ਡੂੰਘਾ ਨਾ ਲੱਗੇ। ਜੇਕਰ ਡਾਕਰ ਵਾਹਣਾ ਤਾਂ ਦੋਸਤੋ, ਝੋਨਾ ਲਾਉਣ ਤੋਂ ਬਾਅਦ ਤੁਸੀਂ ਉਹਦੇ ਵਿੱਚ ਦਵਾਈ ਪਾਉਣ ਤੋਂ, ਕੱਖਾਂ ਵਾਲੀ ਦਵਾਈ ਪਾਉਣ ਤੋਂ ਬਾਅਦ ਉਹਦੇ ਵਿੱਚ ਪਾਣੀ ਹੈ ਜਿਹੜਾ ਘੱਟ ਰੱਖੋ, ਤਾਂ ਕਿ ਜੇਕਰ ਝੋਨਾ ਡੂੰਘਾ ਵੀ ਲੱਗ ਗਿਆ ਤਾਂ ਬੂਟੇ ਨੂੰ ਆਕਸੀਜਨ ਮਿਲੂਗੀ। ਜਦੋਂ ਆਕਸੀਜਨ ਉਹਦੇ ਤਣਿਆਂ ਨੂੰ ਮਿਲੂਗੀ ਤਾਂ ਬੂਟਾ ਤੁਹਾਡਾ ਖੜੂਗਾ ਨਹੀਂ ਅਤੇ ਨਾਲ ਦੀ ਨਾਲ ਹੀ ਚੱਲ ਪਊਗਾ। ਸੋ ਇਹ ਤੁਸੀਂ ਅਜਮਾ ਕੇ ਵੀ ਦੇਖ ਸਕਦੇ ਹੋ, ਆਪਾਂ ਇਸ 'ਤੇ ਬਕਾਇਦਾ ਤੌਰ 'ਤੇ ਟਰਾਇਲ ਕਰਕੇ ਦੇਖੇ ਹੋਏ ਨੇ। ਸੋ ਵੀਡੀਓ ਨੂੰ ਲਾਇਕ ਸ਼ੇਅਰ ਕਰਿਓ। ਧੰਨਵਾਦ।